ਮੈਮ, ਆਪਣਾ ਨਾਮ ਦੱਸੋ, ਅੱਜ ਇੱਥੇ ਇਕੱਠ ਕੀਤਾ ਹੋਇਆ, ਕੀ ਗੱਲ ਹੈ, ਦੱਸੋ।
ਹਾਂਜੀ, ਮੇਰਾ ਨਾਮ ਨਵਦੀਪ ਕੌਰ ਹੈ। ਅਸੀਂ ਮੋਤੀਆ ਰੋਇਲ ਫੇਮ ਦੇ ਰੈਜ਼ੀਡੈਂਟ ਹਾਂ ਅਤੇ ਅਸੀਂ ਇੱਥੇ ਜੋ ਪਾਣੀ ਇੰਨਾ ਗੰਦਾ ਹੈ ਅਤੇ ਇਹਦਾ ਅਸੀਂ ਸਲਿਊਸ਼ਨ ਚਾਹੁੰਦੇ ਹਾਂ, ਤਾਂ ਕਰਕੇ ਅਸੀਂ ਇੱਥੇ ਧਰਨਾ ਲਗਾਇਆ ਤਾਂ ਜੋ ਇਹ ਪ੍ਰੋਬਲਮ ਸੋਲਵ ਕੀਤੀ ਜਾਵੇ। ਇਹਦੇ ਨਾਲ ਇੰਨੀਆਂ ਬਿਮਾਰੀਆਂ ਪੈਦਾ ਹੋ ਰਹੀਆਂ, ਇੰਨੀਆਂ ਬਿਮਾਰੀਆਂ ਪੈਦਾ ਹੋ ਰਹੀਆਂ। ਸਾਡੇ ਬੱਚੇ ਆ ਟਿਊਸ਼ਨ ਜਾ ਰਹੇ ਆ, ਸਾਡੇ ਬੱਚੇ ਕੈਬਸ ਇੱਥੇ ਤੀਕਰ ਨਹੀਂ ਆ ਰਹੀਆਂ, ਕਹਿੰਦੇ ਜੀ ਤੁਹਾਡੇ ਪਾਣੀ ਹੈ ਸਾਡਾ ਬੰਦ ਹੁੰਦੇ ਆ ਵਹੀਕਲਸ। ਇੱਥੇ ਰੋਜ਼ ਦਿਹਾੜੀ ਇੱਥੇ ਕੋਈ ਨਾ ਕੋਈ ਗਿਰਿਆ ਹੁੰਦਾ। ਇਹਦੇ ਇੱਕ ਇੰਨਾ ਵੱਡਾ ਖੱਡਾ ਬਣਿਆ ਹੋਇਆ ਹੈ ਕਿ ਸਾਨੂੰ ਪਤਾ ਅਸੀਂ ਸਾਈਡ ਤੋਂ ਲੰਘ ਜਾਂਦੇ ਹਾਂ, ਬਟ ਜਿਹੜੇ ਬਾਹਰ ਆਊਟਸਾਈਡਰ ਹੈ ਉਹ ਗਿਰਦੇ ਨੇ। ਉਤੋਂ ਸਮੈਲ ਬਹੁਤ ਗੰਦੀ ਆ। ਜਿਹੜੇ ਆਪਣੇ ਐਮ ਅਸੀਂ ਇੱਥੇ ਪੰਜਾਹ ਪੰਜਾਹ ਲੱਖ ਰੁਪਏ ਦੇ ਸਾਡੇ ਫਲੈਟਸ ਨੇ।
ਕਿੰਨੇ ਕਿੰਨੇ ਦਾ ਘਰ ਲਿਆ ਸੀ ਜੀ ਇੱਥੇ? ਤਾਂ ਜਦੋਂ ਪੰਜਾਹ ਲੱਖ ਰੁਪਏ ਲਾਇਆ ਸੀ, ਸੋਚਿਆ ਸੀ ਇਦਾਂ ਹੋਏਗਾ?
ਸੋਚਿਆ ਹੀ ਨਹੀਂ ਸੀ, ਉਸ ਟਾਈਮ ਹੈ ਹੀ ਨਹੀਂ ਸੀ ਸਭ।
ਤਾਂ ਜਿਹੜੇ ਬਿਲਡਰ ਨੇ ਕਦੀ ਉਹਨਾਂ ਕੋਲ ਜਾ ਕੇ ਨਹੀਂ ਸ਼ਿਕਾਇਤ ਕੀਤੀ ਕਿ ਤੁਸੀਂ ਇਹਦਾ ਕੀ, ਇਹਦੇ ਇੰਤਜ਼ਾਮ ਕੀ ਕੀਤਾ?
ਨਹੀਂ, ਉਹਨਾਂ ਨੇ ਬਸ ਕੱਟਤੀਆਂ ਆਪਣੀਆਂ ਅਤੇ ਪਤਾ ਨਹੀਂ ਅਪਰੂਵ ਕਿਹਨਾਂ ਨੇ ਕੀਤੀ ਹੈ ਇਹ ਸਾਰੀ ਚੀਜ਼ਾਂ, ਹੋਰ ਬਿਲਡਰਸ ਨੂੰ ਅਪਰੂਵ ਕਿਹਨੇ ਕੀਤਾ ਹੈ।
ਅੱਛਾ ਜੀ। ਤਾਂ ਆਲਾ ਅਧਿਕਾਰੀ ਜੇ ਆਉਂਦੇ ਆ ਮੌਕੇ ਤੇ, ਇਹ ਸਵਾਲ ਤੁਸੀਂ ਪੁੱਛੋਗੇ ਉਹਨਾਂ ਨੂੰ ਇਹ ਗੱਲ?
ਬਿਲਕੁਲ ਪੁੱਛਾਂਗੇ ਜੀ ਵੀ ਤੁਹਾਨੂੰ ਅਪਰੂਵ ਹੀ ਨਹੀਂ ਕਰਨੇ ਚਾਹੀਦੇ ਸੀ। ਜੇ ਡਰੇਨੇਜ ਸਿਸਟਮ ਹੀ ਨਹੀਂ ਹੈਗਾ ਤੁਹਾਡੇ ਕੋਲ ਅੱਛਾ, ਤਾਂ ਇੰਨੀਆਂ ਸੁਸਾਇਟੀਆਂ ਕਿਉਂ ਰੱਖੀਆਂ ਤੁਸੀਂ?
ਹੂੰ
ਕਿਉਂ ਇੰਨੀਆਂ ਇੱਥੋਂ ਤੁਸੀਂ ਕਲੋਨੀਆਂ ਕੱਟੀਆਂ?
ਹੂੰ
ਤੁਹਾਨੂੰ ਨਹੀਂ ਕਰਨੀ ਚਾਹੀਦੀਆਂ ਸੀਗੀਆਂ।
ਠੀਕ ਹੈ ਜੀ।
ਅਸੀਂ ਤਾਂ Punjab ਸਰਕਾਰ ਨੂੰ ਵੀ ਸਾਰਿਆਂ ਨੂੰ ਕਵਾਂਗੇ ਕਿ ਤੁਸੀਂ ਵੋਟਾਂ ਲੈਣ ਤਾਂ ਬਹੁਤ ਅੱਛੇ ਤਰੀਕੇ ਨਾਲ ਆ ਜਾਂਦੇ ਹੋ, ਤੁਸੀਂ ਹੱਲ ਵੀ ਤਾਂ ਦੇਖੋ ਨਾ ਇੱਥੇ ਆ ਕੇ, ਸਾਡੀ ਖਬਰਸਾਰ ਵੀ ਲੈਣੀ ਚਾਹੀਦੀ ਹੈ ਉਹਨਾਂ ਨੂੰ।
ਕੀ ਸਾਡੇ ਹਲਕੇ ਦੇ ਐਮਐਲਏ ਨੇ, ਮੈਡਮ ਕੈਬਨਿਟ ਮੰਤਰੀ ਨੇ ਅਨਮੋਲ ਗਗਨ ਮਾਨ, ਕਦੀ ਉਹਨਾਂ ਦਾ ਅੱਗੇ ਆਵਾਜ਼ ਨਹੀਂ ਪਹੁੰਚਾਈ ਜੀ?
ਉਹਨਾਂ ਦੇ ਅੱਗੇ ਬਿਲਕੁਲ ਉਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ ਹੈਗੀ, ਜਿੰਨੀਆਂ ਮਰਜ਼ੀ ਆਵਾਜ਼ਾਂ ਬ- ਕਰ ਲਓ। ਉਹਨਾਂ ਨੇ ਰੋਡ ਬਲੋਕ ਕਰ ਲਈ ਇੱਕ, ਤਾਂ ਕੁਛ ਨਹੀਂ ਹੋਇਆ ਹੱਲ।
ਵੋਟਾਂ ਫੇਰ ਆਉਣਗੀਆਂ ਦੁਬਾਰਾ, ਜੇ ਇਦਾਂ ਦਾ ਹਾਲ ਰਿਹਾ ਕਿੱਦਾਂ ਕਰੋਗੇ?
ਵੋਟਾਂ ਫੇਰ ਆਉਂਦੀਆਂ ਨੇ, ਫੇਰ ਉਵੇਂ ਹੀ ਹੋ ਜਾਂਦੇ। ਪਰ ਦੇਖੋ, ਜਿਵੇਂ ਸਾਡੇ ਐਮਸੀ ਜਸਬੀਰ ਕੌਰ ਜੀ ਨੇ, ਹਨਾ, ਐਮਸੀ ਜਸਬੀਰ ਕੌਰ ਜੀ ਆ, ਉਹ ਖੁਦ ਨਹੀਂ ਸਾਹਮਣੇ ਆਉਂਦੇ, ਉਹਨਾਂ ਦੇ ਹਸਬੈਂਡ ਆ ਜਾਂਦੇ ਨੇ।
ਨਾਮ ਦੱਸ ਦਿਓ ਆਪਣਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੁਰਿੰਦਰ ਸਿੰਘ ਆ, ਮੈਂ ਟੀਡੀਆਈ ਸਿਟੀ 'ਚ ਰਹਿੰਦਾ, ਇੱਥੇ ਨਾਲ ਹੀ ਸੁਸਾਇਟੀ ਆ। ਇਹ ਜਿੰਨੇ ਵੀ ਨਕਸ਼ੇ ਅਪਰੂਵ ਕੀਤੇ ਜਾਂਦੇ ਨੇ, ਗਮਾਡਾ ਦੁਆਰਾ ਅਪਰੂਵ ਨੇ ਔਰ ਗਮਾਡੇ ਦੀਆਂ ਗਾਈਡਲਾਈਨ ਨੇ, ਜਿਹੜਾ ਵੀ ਬਿਲਡਰ ਆਪਦੀ ਸੁਸਾਇਟੀ ਐਸਟੈਬਲਿਸ਼ ਕਰੂਗਾ ਤੇ ਉਹਦੇ ਗਮਾਡਾ ਇੱਕ ਐਸਟੀਪੀ ਪਲਾਨ ਕਰਦੀ ਆ। ਇੱਥੇ ਜਿੰਨੀਆਂ ਵੀ ਸੁਸਾਇਟੀਆਂ ਬਣੀਆਂ ਹੋਈਆਂ, ਉਹਨਾਂ ਦੇ ਅੰਦਰ ਕਿਸੇ ਦੇ ਅੰਦਰ ਵੀ ਐਸਟੀਪੀ ਨਹੀਂ ਹੈ। ਐਸਟੀਪੀ ਦਾ ਮਤਲਬ ਹੁੰਦਾ ਜਿਹੜਾ ਸੀਵਰੇਜ ਦਾ ਪਾਣੀ ਟਰੀਟ ਕਰਕੇ ਜਿਹੜਾ ਉਹਦਾ ਆਊਟਫਲੋ ਆ, ਉੱਥੇ ਹਾਂ ਪਲਾਂਟ ਲਗਾ ਕੇ ਉਹਦਾ ਜਿਹੜਾ ਡਿਸਪੋਜ਼ਲ ਹੈ, ਉਸੇ ਸੁਸਾਇਟੀ ਦੇ ਅੰਦਰ ਜਿਹੜੀ ਖੁੱਲੀ ਜਗ੍ਹਾ, ਪਾਰਕ ਜਾਂ ਸੁਸਾਇਟੀ ਦੇ ਲੋਕਾਂ ਨੂੰ ਗੱਡੀਆਂ ਧੋਣ ਵਾਸਤੇ ਸਪਲਾਈ ਕੀਤਾ ਜਾਂਦਾ।
ਸੀਵਰੇਜ ਟ੍ਰੀਟਮੈਂਟ ਪਲਾਂਟ।
ਲੇਕਿਨ ਕਿਸੇ ਵੀ ਇਹ ਮਤਲਬ ਇੰਨੀ ਮੰਦਭਾਗੀ ਹੈ, ਗਮਾਡਾ ਵਾਲੇ ਅਧਿਕਾਰੀ, ਡੀਸੀ ਮੋਹਾਲੀ, ਭਗਵੰਤ ਮਾਨ ਸਰਕਾਰ ਇੰਨੀ ਸੁੱਤੀ ਪਈ ਹੈ, ਇੰਨੀ ਨਖਿੱਧ ਹੈ ਕਿ ਇਹ ਇਸ ਪਾਸੇ ਧਿਆਨ ਨਹੀਂ ਦੇ ਰਹੀ। ਇਹਨਾਂ ਦਾ ਮਤਲਬ ਪ੍ਰਾਪਰਟੀਆਂ ਵੇਚੋ ਔਰ ਪੈਸੇ ਇਕੱਠੇ ਕਰੋ। ਅੱਜ ਦੇ ਅਖਬਾਰ 'ਚ ਪੜ੍ਹਿਆ ਕਿ ਇਹਨਾਂ ਨੇ ਜਿਹੜੀ ਵਿਧਾਇਕ ਦੀ ਤਨਖਾਹ ਹੈਗੀ ਆ, ਅੱਸੀ ਹਜ਼ਾਰ ਤੋਂ ਤਿੰਨ ਲੱਖ ਰੁਪਏ ਕਰਨ ਲੱਗ ਰਹੇ ਨੇ। ਲੋਕਾਂ ਦਾ ਜੀਣਾ ਬੇਹਾਲ ਆ, ਪੈਸੇ ਹੈ ਨਹੀਂ।
ਇਹਨਾਂ ਨੇ ਤਾਂ ਪੈਨਸ਼ਨਾਂ ਬੰਦ ਕਰਾਈਆਂ ਸੀ ਜੀ ਆ ਕੇ।
ਇਹਨਾਂ ਨੇ ਪੈਨਸ਼ਨਾਂ ਬੰਦ ਕਰਾਈ ਸੀ, ਹੁਣ ਦੇਖੋ ਤੇ ਅੱਸੀ ਹਜ਼ਾਰ ਤੋਂ ਤਿੰਨ ਲੱਖ ਰੁਪਏ ਤਨਖਾਹ, ਅੱਜ ਦੇ ਅਖਬਾਰ ਦੀ ਖਬਰ ਹੈ। ਤੇ ਅੱਗੇ ਦੇਖੋ ਕੀ ਦੇਣਗੇ ਇਹ। ਤੇ ਦੂਜਾ, ਜਿਨ ਮੁਲਾਜ਼ਮਾਂ ਨੂੰ ਤਨਖਾਹ ਦੇਣ ਵਾਸਤੇ ਹੁਣ ਉਹਨਾਂ ਨੇ ਸੱਤ ਸੌ ਕਰੋੜ ਰੁਪਏ ਲਿਆ, ਇਸ ਮਹੀਨੇ ਦੀ ਤਨਖਾਹ ਦੇਣ ਨੂੰ ਪੈਸੇ ਨਹੀਂ ਹੈ ਤੇ ਮੁਲਾ- ਆਪਣੇ ਮੰਤਰੀਆਂ ਦੇ ਪੈਸੇ ਵਧਾਉਣ ਲੱਗ ਰਹੇ ਹੋਏ ਨੇ। ਇਹ ਜਿਹੜੀ
ਅੰਕਲ, ਬਿਜਲੀ ਪਾਣੀ, ਬਿਜਲੀ ਤਾਂ ਫ੍ਰੀ ਮਿਲ ਰਹੀ ਹੈ, ਤਿੰਨ ਸੌ ਯੂਨਿਟ।
ਬਿਜਲੀ ਫ੍ਰੀ ਸਾਨੂੰ ਨਹੀਂ ਚਾਹੀਦੀ, ਨਹੀਂ ਚਾਹੀਦੀ। ਸਾਨੂੰ ਰੈਗੂਲਰ ਬਿਜਲੀ ਚਾਹੀਦੀ ਹੈ, ਸਾਨੂੰ ਅੱਛਾ ਜੀਵਨ ਚਾਹੀਦਾ।
ਆ ਦੇਖੋ, ਮੁਹੱਲਾ ਕਲੀਨਿਕਾਂ ਖੋਲਤੀਆਂ, ਬਿਜਲੀ ਫ੍ਰੀ ਦੇ ਰਹੇ ਨੇ, ਇੰਨੀ ਇੰਨੀਆਂ ਨੌਕਰੀਆਂ ਸਰਕਾਰ ਦੇ ਰਹੀ ਹੈ, ਤੁਸੀਂ ਕਹਿ ਰਹੇ ਹੋ ਸਰਕਾਰ ਕਰ ਕੁਝ ਨਹੀਂ ਰਹੀ।
ਸਾਡੇ ਬੱਚੇ ਉਹ ਮਹੱਲਾ ਕਲੀਨਿਕ ਦੇ ਸਾਹਮਣੇ ਦੇਖੋ, ਮਹੱਲਾ ਮਹੱਲਾ ਕਲੀਨਿਕ ਖੋਲ੍ਹਿਆ, ਉਹਦੇ ਬਾਹਰ ਇਹ ਛੱਪੜ ਦਾ ਛੱਪੜ ਵੀ ਲਾਤਾ ਵੀ ਇੱਥੋਂ ਪਹਿਲਾਂ ਬਿਮਾਰ ਹੋ, ਫਿਰ ਉੱਥੇ ਅੰਦਰ ਜਾ ਕੇ ਦੋ ਗੋਲੀਆਂ ਲੈ ਆਓ। ਇਹ ਜਿਹੜਾ ਸੀਵਰੇਜ ਟਰੀਟਮੈਂਟ ਸੜਕਾਂ ਤੇ ਘੁੰਮ ਰਿਹਾ, ਪਾਣੀ ਜਿਹੜਾ ਘੁੰਮ ਰਿਹਾ, ਇਹਨਾਂ ਦੀ ਬਦੌਲਤ ਹੈ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰਨ ਦੀ ਤਿਆਰੀ ਹੈ। Punjab ਦਾ ਪਾਣੀ ਅੰਡਰਗਰਾਊਂਡ ਜਿਹੜਾ ਵਾਟਰ ਹੈ, ਉਹ ਅਖਬਾਰਾਂ 'ਚ ਸਰੇਆਮ ਰਿਪੋਰਟਾਂ ਆ ਰਹੀਆਂ, ਇੰਨਾ ਗੰਦਾ ਪਾਣੀ ਆ। ਉਹਦੇ ਵਿੱਚ ਹੋਰ ਵੀ ਇਹ ਵਾਧਾ ਕਰਕੇ, ਮਿਕਸ ਕਰਕੇ ਜਿਹੜੀ ਮਰਨ ਦੀ ਸਪੀਡ ਆ, ਉਹਨੂੰ ਹੋਰ ਵਧਾਉਣਾ ਚਾਹੁੰਦੇ ਨੇ।
ਠੀਕ ਹੈ ਜੀ।
ਬਲਿਆਲੀ ਤੋਂ ਲੈ ਕੇ ਨਿੱਜਰ ਚੌਂਕ ਤੱਕ ਇਹ ਅੱਸੀ ਫੁੱਟ ਚੌੜੀ ਸੜਕ ਆ, ਕਿੱਥੇ ਆ ਉਹ? ਕਿੱਥੇ ਆ ਉਹ ਸੜਕ ਚੌੜੀ? ਉਹ ਕਹਿੰਦੇ ਆ ਵੀ ਹੁਣ ਤਾਂ ਕਾਗਜ਼ਾਂ 'ਚ ਅੱਸੀ ਤੋਂ ਸੱਠ ਫੁੱਟ ਕਰ ਦਿੱਤੀ ਹੈ।
ਤੁਹਾਡੇ ਕੋਲ ਕੋਈ ਲੇਆਊਟ ਹੈਗਾ ਉਹਦਾ?
ਲੇਆਊਟ ਗੌਰਮੈਂਟ ਕੋਲੇ ਹੈਗਾ ਜੀ, ਅਸੀਂ ਦੇਖਿਆ ਹੈਗਾ, ਰੈਵਨਿਊ ਰਿਕਾਰਡ ਦੇ ਵਿੱਚ ਹੈਗਾ।
ਅੱਛਾ ਜੀ, ਠੀਕ ਹੈ ਜੀ।
ਤੇ ਹੁਣ ਅੱਸੀ ਤੋਂ ਸੱਠ ਫੁੱਟ ਕਰਤੀ ਹੈ, ਕਹਿੰਦੇ ਅਸੀਂ ਕਬਜ਼ੇ ਨਹੀਂ ਹਟਾ ਸਕਦੇ। ਸਰਕਾਰ ਦਾ ਸਾਰਾ ਜ਼ੋਰ ਇਸ ਵਾਸਤੇ ਲੱਗਿਆ ਆ, ਜਿਹੜੇ ਐਮ ਸੀ ਵਿਰੋਧੀ ਧਿਰ ਦੇ ਹੈਗੇ ਨੇ, ਉਹਨਾਂ ਨੂੰ ਸਰਕਾਰ ਦੇ ਵਿੱਚ ਸ਼ਾਮਲ ਕਰ ਲਓ, ਸਾਡਾ ਹੋਰ ਕੋਈ ਏਜੰਡਾ ਨਹੀਂ ਹੈ। ਸਾਰੀਆਂ ਸਰਕਾਰਾਂ ਦੇ ਇਹੀ ਏਜੰਡੇ ਰਹੇ ਨੇ, ਪਹਿਲਾਂ ਸਰਕਾਰ ਬਣਾਓ, ਅਗਲੀ ਸਰਕਾਰ ਦੀ ਚੁਣਨ ਵਾਸਤੇ ਤਿਆਰੀ ਕਰੋ।
ਸਰ, ਅੱਜ ਆਏ ਸੀਗੇ ਇੱਥੇ, ਕੀ ਮਸਲਾ ਤਾਂ ਕੀ ਇਹਨਾਂ ਦਾ ਹੱਲ ਕਰਿਆ ਜੀ?
ਸੀਵਰ ਦਾ ਪਾਣੀ ਜਿਹੜਾ ਹੈ ਬਲੋਕ ਹੋਣ ਕਰਕੇ ਕੁਛ ਪਾਈਪਾਂ ਫਟ ਗਈਆਂ ਸੀ, ਉਹਦੇ ਕਰਕੇ ਸੀਵਰ ਓਵਰ ਓਵਰਫਲੋ ਹੋਇਆ। ਉਹ ਪਾਈਪਾਂ ਨਵੀਆਂ ਲਾ ਰਹੇ ਹਾਂ ਅਸੀਂ, ਹੁਣੇ ਅੱਜ ਸ਼ੁਰੂ ਕਰ ਰਹੇ ਹਾਂ। ਉਹ ਸੀਵਰ ਦਾ ਕੰਮ ਤਾਂ ਹੁਣੇ ਨਾਲ ਦੀ ਨਾਲ ਸਟਾਰਟ ਹੋ ਜਾਊਗਾ। ਬਾਕੀ ਵੀ ਕਾਫੀ ਜ਼ਿਆਦਾ ਗੰਭੀਰ ਸਮੱਸਿਆਵਾਂ, ਜਿੱਥੇ ਅੱਗੇ ਡੰਪ ਹੈ ਜਾਂ ਪਾਣੀ ਪੀਣ ਦੇ ਸਮੱਸਿਆ ਆ ਰਹੀ ਹੈ। ਛੱਜੂ ਮਾਜਰੇ 'ਚ ਵੀ ਪਿੰਡ ਦੇ ਆਲੇ ਪਾਸੇ ਸੀਵਰ ਅਤੇ ਸੜਕਾਂ ਦਾ ਇਸ਼ੂ ਹੈਗਾ। ਹੋਰ ਵੀ ਕਾਫੀ ਮਸਲੇ ਆ, ਉਹ ਸਾਰੇ ਇਹਨਾਂ ਨੇ ਲਿਖ ਕੇ ਦੇ ਰਹੇ ਆ ਸਾਨੂੰ। ਅਸੀਂ ਹਰ ਹਫ਼ਤੇ ਬਾਅਦ ਰਿਵਿਊ ਕਰਾਂਗੇ। ਅੱਜ ਤੋਂ ਸ਼ੁਰੂ ਕਰਾ ਰਹੇ ਹਾਂ ਸਫਾਈ ਵਾਲਾ ਕੰਮ ਵੀ, ਅਤੇ ਇੱਕ ਜਿਹੜੀ ਸੀਵਰ ਦੀ ਪਾਈਪ ਹੈਗੀ, ਇਹ ਅੱਜ ਹੁਣੇ ਸ਼ੁਰੂ ਹੋਣ ਜਾ ਰਿਹਾ ਕੰਮ।
ਕੰਪਨੀ ਵਾਲੇ ਐਸ ਟੀ ਪੀ ਜਿਹੜੇ ਨਹੀਂ ਲਾਏ ਹੋਏ, ਉਹਨਾਂ ਦੇ ਖਿਲਾਫ ਕੋਈ ਆਪਾਂ ਐਕਸ਼ਨ ਲੈ ਰਹੇ?
ਉਹ ਪੋਲੂਸ਼ਨ ਬੋਰਡ ਵਾਲਿਆਂ ਨੂੰ ਹਦਾਇਤ ਕਰਤੀ, ਉਹ ਆ ਰਹੇ, ਟੀਮ ਉਹਨਾਂ ਦੀ ਆ ਰਹੀ ਹੈ, ਉਹ ਚੈੱਕ ਕਰਕੇ ਕਾਰਵਾਈ ਕਰਨਗੇ ਉਹਨਾਂ।
ਸਰ, ਇੱਕ ਇਹਨਾਂ ਨੇ ਕਿਹਾ ਕਿ ਜਿਹੜੇ ਪਾਣੀ ਜਿਹੜਾ ਪਲੱਗ ਕਰਦੇ ਆ, ਜਿਹੜੇ ਕਮੇਟੀ ਵਾਲੇ ਕਰਦੇ, ਇਹਨਾਂ ਨੇ ਇਲੀਗਲ ਤਰੀਕੇ ਨਾਲ ਜੋ ਰਿਹਾ, ਤੁਸੀਂ ਕਿਹਾ ਉਹਨਾਂ ਨੂੰ ਬੰਦ ਕਰ ਰਹੇ ਆ ਅਸੀਂ, ਉਹ ਉਹ ਪਾਣੀ ਕਿੱਥੇ ਜਾਏਗਾ?
ਨਹੀਂ, ਪਾਣੀ ਬੰਦ ਨਹੀਂ ਕਰ ਰਹੇ ਅਸੀਂ, ਸਿਰਫ ਜਿੱਥੇ ਮੋਟਰਾਂ,
ਹਾਂਜੀ। ਹਾਂਜੀ ਸਰ।
ਜਿਹੜਾ ਪਾਣੀ ਮੋਟਰਾਂ ਲਾ ਕੇ ਸਿੱਟਿਆ ਜਾ ਰਿਹਾ, ਉਹ ਮੋਟਰਾਂ ਵਾਲਾ ਬੰਦ ਕੀਤਾ ਜਾ ਰਿਹਾ।
ਠੀਕ ਹੈ ਜੀ।
ਨੋਰਮਲ ਪਾਣੀ, ਕਿਉਂਕਿ ਰੈਜ਼ੀਡੈਂਸ ਉਹ ਵੀ ਸੁਸਾਇਟੀਆਂ 'ਚ ਵੀ ਆਪਣੇ ਬੰਦੇ ਰਹਿ ਰਹੇ ਆ ਸਾਰੇ, ਉਹੀ ਬੰਦੇ ਇਕੱਠੇ ਹੋ ਕੇ ਆਏ ਆ, ਉਹਨਾਂ ਦੀ ਵੀ ਇਹ ਸਮੱਸਿਆ ਵਾ। ਜੇ ਬੰਦ ਕਰਾਂਗੇ ਤਾਂ ਕੱਲ੍ਹ ਨੂੰ ਉਹਨਾਂ ਦੀ ਵੀ ਦਿੱਕਤ ਆਊਗੀ। ਸੋ ਇਮੀਡੀਏਟਲੀ ਕੋਈ ਬੰਦ ਨਹੀਂ ਕਰ ਰਹੇ, ਜਿਹੜਾ ਕੋਈ ਮੋਟਰ ਚਲਾ ਕੇ ਸਿੱਟਦਾ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ ਹੈ। ਤਾਂ ਸਰ, ਇੱਕ ਇਹਨਾਂ ਦਾ ਇਲਜ਼ਾਮ ਹੈ ਕਿ ਜਿਹੜੇ ਮੋ- ਅਹ ਇਸ ਏਰੀਏ ਦੇ ਐਮਸੀ ਆ, ਉਹ ਨਹੀਂ ਕਦੀ ਇਸ ਏਰੀਏ 'ਚ ਆਉਂਦੇ, ਉਹਨਾਂ ਤੇ ਵੀ ਸਰ ਕੋਈ ਕਾਰਵਾਈ ਕੀਤੀ ਜਾਏਗੀ? ਕੋਈ ਇਹਨਾਂ ਦੀ ਗੱਲ ਸੁਣ ਕੇ ਅਗਰ?
ਅਜਿਹੀ ਅਜਿਹਾ ਮਸਲਾ ਮੇਰੇ ਧਿਆਨ 'ਚ ਨਹੀਂ ਆ ਵੀ ਐਮ ਸੀ ਆਏ ਨਹੀਂ ਆਏ, ਬਟ ਜਿਹੜੀਆਂ ਇਹਨਾਂ ਦੀਆਂ ਸਮੱਸਿਆਵਾਂ ਕਾਫੀ ਦੇਰ ਤੋਂ ਲਟਕਦੀਆਂ ਆ ਰਹੀਆਂ, ਕਿਉਂਕਿ ਪਿੰਡ ਜਿਹੜਾ ਕਮੇਟੀ 'ਚ ਆਇਆ ਪੱਚੀ ਛੱਬੀ ਸਾਲ ਹੋ ਗਏ, ਅਤੇ ਫਿਰਨੀ ਦੀ ਅਤੇ ਸੀਵਰ ਦੀ ਜਿਹੜੀਆਂ ਮੁੱਢਲੀਆਂ ਇਹਨਾਂ ਨੂੰ ਸਹੂਲਤਾਂ ਮਿਲਣੀਆਂ, ਉਹ ਅਜੇ ਨਹੀਂ ਮਿਲੀਆਂ।
ਜੀ।